ਉਹ ਵੀ ਇਕੱਲੇ ਨੂੰ ਕਿਤੇ ਜਾਣ ਨਹੀਂ ਸੀ ਦਿੰਦੇ। ਕਿਤੇ ਨਾ ਕਿਤੇ ਯਾਦ ਆ ਹੀ ਜਾਂਦੀ ਹੈ। ਜਿੰਨਾ ਸੋਚਦਾ ਨਹੀਂ ਯਾਦ ਕਰਨਾ, ਫਿਰ ਯਾਦ ਆ ਜਾਂਦੀ ਯਾਰ।
ਦੀਦੀ, ਤੁਸੀਂ ਕਿਉਂ ਉਹਨੂੰ ਬਾਹਰ ਜਾਣ ਤੋਂ ਰੋਕਣ ਦੇ ਜੇ? ਜੇ ਉਹ ਬੱਚਾ ਜਾਣਾ ਚਾਹੁੰਦਾ ਤਾਂ ਉਹਨੂੰ ਜਾਣ ਦਿਆ ਕਰੋ। ਤੁਹਾਨੂੰ ਪਤਾ ਨਾ ਕਿ ਆਹ ਜਿਹੜੀ ਗੱਲ ਤੁਸੀਂ ਉਹਨੂੰ ਕਹੀ ਨਾ ਕਿ ਇਕੱਲਿਆਂ ਬਾਹਰ ਕਿਤੇ ਨਹੀਂ ਜਾਣਾ, ਇਹੋ ਗੱਲ ਉਹਨੂੰ ਉਹ ਜਨਾਨੀ ਕਹਿੰਦੀ ਹੁੰਦੀ ਸੀ। ਉਹ ਬੱਚਾ ਨਾ ਉੱਥੇ ਬੰਨ੍ਹ ਕੇ ਰਿਹਾ ਵਾ। ਤੁਹਾਨੂੰ ਪਤਾ ਨਾ ਜਦੋਂ ਪਹਿਲਾਂ ਇੱਥੇ ਆਇਆ ਸੀ ਤੇ ਕੀ ਕਹਿੰਦਾ ਹੁੰਦਾ ਸੀ ਕਿ ਮੇਰੀ ਮੰਮਾ ਨੇ ਮੈਨੂੰ ਕਿਹਾ ਕਿ ਤੂੰ ਇਕੱਲਿਆਂ ਕਿਤੇ ਨਹੀਂ ਜਾਣਾ। ਤੁਹਾਡੀਆਂ ਕੁਝ ਗੱਲਾਂ ਜਿਹੜੀਆਂ ਤੁਸੀਂ ਉਹਨੂੰ ਕਹੋਗੇ ਨਾ, ਉਹਨੂੰ ਉਹਦੀ ਯਾਦ ਦਿਲਾਉਂਦੀਆਂ ਵਾ। ਤੇ ਇਸ ਕਰਕੇ ਨਾ ਕੋਈ ਵੀ ਲਫ਼ਜ਼ ਬੋਲਣ ਤੋਂ ਪਹਿਲਾਂ ਸੋਚਿਆ ਕਰੋ ਤੇ ਉਹਨੂੰ ਉਹ ਚੀਜ਼ ਨਾ ਯਾਦ ਆਵੇ ਜਿਹੜੀ ਚੀਜ਼ ਉਸ ਜਨਾਨੀ ਨੇ ਉਹਨੂੰ ਬੋਲੀ ਹੋਵੇ।
ਸਿਮਰਤ, ਤੂੰ ਬਿਲਕੁਲ ਸਹੀ ਕਹਿਣ ਡਈ ਆ। ਆਪਣੀ ਜਗ੍ਹਾ ਤੂੰ ਬਿਲਕੁਲ ਸਹੀ ਸਮਝਾਉਣ ਡਈ ਆ ਮੈਨੂੰ। ਪਰ ਬਾਊ, ਕੀ ਕਰਾਂ? ਇੰਨੇ ਸਾਲਾਂ ਬਾਅਦ ਮੈਨੂੰ ਮੇਰਾ ਪੁੱਤ ਮਿਲਿਆ ਹੈ। ਜਦੋਂ ਕਿਤੇ ਜਾਣ ਦਾ ਨਾਂ ਲੈਂਦਾ ਹੈ ਨਾ, ਤੇ ਮੈਨੂੰ ਐ ਲੱਗਦਾ ਹੈ ਕਿ ਨਹੀਂ, ਮੈਂ ਇਹਨੂੰ ਘਰੋਂ ਬਾਹਰ ਨਹੀਂ ਜਾਣ ਦੇਣਾ। ਪਤਾ ਨਹੀਂ ਇਹ ਮੇਰੇ ਕੋਲ ਮੁੜ ਕੇ ਵਾਪਸ ਆਊਗਾ ਕਿ ਨਹੀਂ।
ਦੀਦੀ, ਤੁਹਾਡਾ ਡਰ ਮੈਂ ਸਮਝਦੀ ਆ, ਪਰ ਤੁਸੀਂ ਵੀ ਸਮਝਣ ਦੀ ਕੋਸ਼ਿਸ਼ ਕਰੋ ਨਾ। ਜੇ ਇੱਥੇ ਵੀ ਆਪਾਂ ਉਹਨੂੰ ਬੰਨ੍ਹ ਕੇ ਰੱਖਿਆ, ਫਿਰ ਉਹਦੇ 'ਚ ਤੇ ਆਪਣੇ 'ਚ ਕੀ ਫਰਕ ਰਹਿ ਜਾਊਗਾ?
ਸਿਮਰਤ, ਕਹਿੰਦੇ ਆ ਨਾ, ਅੱਗ ਤੋਂ ਡਰਿਆ ਬੰਦਾ ਟਟਹਿਣੇ ਤੋਂ ਵੀ ਡਰਦਾ ਵਾ। ਕਿਤੇ ਇਹ ਨਾ ਹੋਵੇ ਕਿ ਉਹਦਾ ਫੇਰ ਝੁਕਾਅ ਉਧਰ ਹੀ ਹੋ ਜੇ ਤੇ ਉਹ ਉਹ ਆਪਣੀ ਮਾਂ ਵੱਲ ਚਲ ਜੇ।
ਦੀਦੀ, ਤੁਹਾਨੂੰ ਡਰ ਇਸ ਗੱਲ ਦਾ ਨਾ ਕਿ ਜੋ ਫੇਰ ਨਾ ਕਿਤੇ ਉਹਦੇ ਕੋਲ ਵਾਪਸ ਚਲ ਜੇ। ਉਹ ਕਿਤੇ ਨਹੀਂ ਜਾਂਦਾ। ਉਹਨੇ ਤੁਹਾਡੇ ਸਾਹਮਣੇ ਖੁਦ ਇੰਨੀ ਗੱਲ ਕਹੀ ਆ ਕਿ ਹੁਣ ਮੈਂ ਮੰਮਾ ਕਿਤੇ ਨਹੀਂ ਜਾਣਾ।
ਤੈਨੂੰ ਨਹੀਂ ਲੱਗਦਾ ਸਿਮਰਤ, ਉਹ ਇੱਥੇ ਬੈਠਾ ਜ਼ਰੂਰ ਆ, ਪਰ ਉਹ ਐ ਲੱਗਦਾ ਹੈ ਕਿ ਉਹ ਕੁਝ ਸੋਚੀ ਜਾਂਦਾ ਇੱਥੇ ਬਹਿ ਕੇ। ਅਮ,
ਦੀਦੀ, ਉਹ ਇੰਨਾ ਟਾਈਮ ਉਸ ਕੋਲ ਰਿਹਾ ਵਾ, ਤੁਹਾਨੂੰ ਵੀ ਪਤਾ ਕਿੰਨਾ ਟਾਈਮ ਉਹਦੇ ਕੋਲ ਰਿਹਾ ਵਾ। ਵੀ ਜਿਹੜਾ ਬੱਚਾ ਜਿੱਥੇ ਪਲਿਆ ਹੋਵੇ ਨਾ, ਉਹਨੂੰ ਯਾਦ ਰਹਿੰਦੀ ਹਮੇਸ਼ਾ। ਉਹ ਆਪਣੀ ਹੋਸ਼ 'ਚ ਇੱਥੇ ਆਇਆ ਵਾ, ਬਚਪਨ ਤੋਂ ਲੈ ਕੇ ਅੱਜ ਤੱਕ ਤੇ ਉਹਨੇ ਉਹਨੂੰ ਪਾਲਿਆ। ਕੁਝ ਗੱਲਾਂ, ਕੁਝ ਯਾਦਾਂ ਨਹੀਂ ਚੇਤੇ ਜਾਂਦੀਆਂ, ਪਰ ਆਪਾਂ ਸਿਰਫ ਕੋਸ਼ਿਸ਼ ਕਰ ਸਕਦੇ ਹਾਂ ਕਿ ਉਹਨੂੰ ਉਹਦੀ ਯਾਦ ਨਾ ਆਵੇ ਤੇ ਆਪਾਂ ਕੋਈ ਵੀ ਚੀਜ਼ ਇਹੋ ਜਿਹੀ ਨਾ ਕਰੀਏ ਕਿ ਜਿਹੜੀ ਉਹਦੇ ਤੱਕ ਪਹੁੰਚ ਸਕੇ ਉਦੋਂ। ਇਹ ਚੀਜ਼ ਦਾ ਆਪਾਂ ਨੂੰ ਧਿਆਨ ਰੱਖਣਾ ਪੈਣਾ, ਨਾ ਕਿ ਉਹਨੂੰ।
ਸਿਮਰਤ, ਉਹਨੂੰ ਕਿਹੜਾ ਠੰਡਾ ਕੱਢਣ ਦਿਆ ਹੋਣਾ ਵਾ। ਜੋ ਮਰਜ਼ੀ ਆ, ਇੰਨੇ ਸਾਲ ਮੇਰਾ ਪੁੱਤ ਉਹਦੇ ਕੋਲ ਰਿਹਾ। ਵੈਸੇ ਉਹ ਕੱਲੀ ਸੀ, ਤੇ ਮੇਰਾ ਪੁੱਤ ਉਹਦਾ ਸਹਾਰਾ ਬਣਿਆ ਰਿਹਾ। ਇੰਨੇ ਸਾਲ ਨਾਲ ਰਹਿ ਕੇ ਪਿਆਰ ਤੇ ਬੰਦੇ ਦਾ ਪੈ ਹੀ ਜਾਂਦਾ ਹੈ। ਕਿਤੇ ਨਾ ਕਿਤੇ ਉਹ ਵੀ ਚਾਹੁੰਦੀ ਹੋਣੀ ਹੈ, ਵੇਟ ਕਰਦੀ ਹੋਣੀ ਹੈ ਕਿ ਕਦੀ ਨਾ ਕਦੀ ਮੇਰੇ ਕੋਲ ਵਾਪਸ ਆਏਗਾ ਮੇਰਾ ਬੱਚਾ। ਪਰ ਮੈਂ ਨਹੀਂ ਚਾਹੁੰਦੀ ਕਿ ਮੇਰਾ ਪੁੱਤ ਹੁਣ ਮੈਨੂੰ ਛੱਡ ਕੇ ਉੱਥੇ ਦੁਬਾਰਾ ਵਾਪਸ ਜਾਵੇ।
ਦੀਦੀ, ਉਹ ਕਿਤੇ ਨਹੀਂ ਜਾਂਦਾ। ਪਰ ਦੀਦੀ, ਇੱਕ ਮੇਰੇ ਗੱਲ 'ਚ ਨਾ, ਮੇਰੇ ਦਿਮਾਗ 'ਚ ਇੱਕੋ ਗੱਲ ਆ ਬਾਰ-ਬਾਰ ਆਈ ਜਾਂਦੀ ਆ ਕਿ ਜੇ ਕੱਲ ਨੂੰ ਰਣਜੀਤ ਨੇ ਇਹੋ ਸਵਾਲ ਆਪਣੇ ਕੋਲ ਪੁੱਛਿਆ ਕਿ ਉਹਨੇ ਮੈਨੂੰ ਇੱਥੋਂ ਖੜਿਆ ਕਿਉਂ ਸੀ, ਉਹ ਕੀ ਲੱਗਦੀ ਸੀ ਇਸ ਘਰ ਦੀ, ਜਾਂ ਇੱਥੇ ਕਿਉਂ ਆਈ ਸੀ, ਕਿਉਂ ਮੈਨੂੰ ਇੱਥੋਂ ਲੈ ਕੇ ਗਈ ਸੀ, ਜੇ ਉਹਨੇ ਇਹੋ ਗੱਲਾਂ।
ਸਿਮਰਤ, ਤੈਨੂੰ ਪਤਾ ਆਹ ਗੱਲਾਂ ਫਤਿਹ ਨੂੰ ਵੀ ਨਹੀਂ ਪਤਾ। ਜਦੋਂ ਰਣਜੀਤ ਨੂੰ ਵੇਖੂਗਾ ਨਾ ਫਤਿਹ ਆਣ ਕੇ, ਸੌ ਸਵਾਲ ਉਹਦੀਆਂ ਅੱਖਾਂ 'ਚ ਹੋਣਾ ਹੈ। ਪਤਾ ਨਹੀਂ ਉਹਨੇ ਕਿੰਨੇ ਸਵਾਲ ਆਪਣੀ ਮਾਂ ਨੂੰ ਕਰਨੇ ਹਲੇ ਆਣ ਕੇ। ਮੈਂ ਤੇ ਵਿੱਚ ਵਿੱਚ ਟੈਨਸ਼ਨ 'ਚ ਪਈ ਆ ਕਿ ਜਦੋਂ ਰਣਜੀਤ ਨੂੰ ਵੇਖੂਗਾ ਤੇ ਉਹ ਕਹੂਗਾ ਇਹ ਮੇਰਾ ਭਰਾ ਆ, ਇਹਨੂੰ ਕੌਣ ਲੈ ਕੇ ਗਿਆ ਸੀ, ਇਹ ਕਿੱਥੇ ਰਿਹਾ ਇੰਨੇ ਸਾਲ, ਕਿਉਂ ਨਹੀਂ ਇਹ ਵਾਪਸ ਆਇਆ, ਐਸੀ ਕੀ ਮਜਬੂਰੀ ਸੀ। ਮੈਂ ਤੇ ਖੁਦ ਬੜੀ ਪਰੇਸ਼ਾਨ ਆ, ਮੈਨੂੰ ਪਤਾ ਨਹੀਂ ਕਿੰਨੇ ਸਵਾਲਾਂ ਦੇ ਜਵਾਬ ਦੇਣੇ ਪੈਣੇ ਫਤਿਹ ਨੂੰ ਵੀ ਤੇ ਰਣਜੀਤ ਨੂੰ ਵੀ। ਕਿਤੇ ਮੈਨੂੰ ਬੱਚੇ ਗਲਤ ਨਾ ਸਮਝਣ ਲੱਗ ਪੈਣ, ਖਾਸ ਕਰਕੇ ਮੇਰਾ ਫਤਿਹ।
ਕਿਉਂਕਿ ਦੀਦੀ, ਜੇ ਆਪਾਂ ਉਹਨਾਂ ਨੂੰ ਸਮਝਾਵਾਂਗੇ ਨਾ, ਉਹ ਕੁਝ ਆਪਾਂ ਨੂੰ ਗਲਤ ਨਹੀਂ ਸਮਝਦੇ। ਤੁਹਾਨੂੰ ਵੀ ਪਤਾ ਵਾ, ਉਹ ਜੋ ਵਕਤ ਸੀ ਨਾ, ਉਦੋਂ ਆਪਾਂ ਨੂੰ ਖੁਦ ਨੂੰ ਨਹੀਂ ਪਤਾ ਸੀ ਕਿ ਆਪਾਂ ਕੀ ਕਰਨਾ ਵਾ। ਜਿਸ ਤਰੀਕੇ ਦੇ ਆਪਣੇ ਨਾਲ ਹਾਲਾਤ ਵਾਪਰੇ ਆ ਨਾ, ਮੈਨੂੰ ਤਾਂ ਲੱਗਦਾ ਵਾ ਜੇ ਕੋਈ ਵੀ ਇਨਸਾਨ ਉਸ ਟਾਈਮ ਹੁੰਦਾ ਨਾ, ਉਹ ਇਦਾਂ ਹੀ ਕਰਦਾ। ਪਰ ਆਪਾਂ ਨੂੰ ਹੁਣ ਫਰਜ਼ ਬਣਦਾ ਵਾ ਕਿ ਆਪਾਂ ਤਿੰਨੇ ਬੱਚਿਆਂ ਨੂੰ ਨਾ ਬਿਠਾ ਕੇ ਦੱਸ ਦਈਏ।
ਇੱਕ ਗੱਲ ਸਿਮਰਤ, ਨਾਲੇ ਸਭ ਤੋਂ ਵੱਡੀ, ਫਤਿਹ ਆਪਣੇ ਪਾਪਾ ਨਾਲ ਬਹੁਤ ਪਿਆਰ ਕਰਦਾ ਹੈ ਤੇ ਰਣਜੀਤ ਰਣਜੀਤ ਤੇ ਵਿਛੜਿਆ ਮਿਲਿਆ ਹੈ। ਉਹ ਆਪਣੇ ਪਿਓ ਨਾਲ ਕਿੰਨਾ ਕੁ ਪਿਆਰ ਕਰਦਾ ਹੋਊਗਾ ਆਪਾਂ ਸੋਚ ਵੀ ਨਹੀਂ ਸਕਦੇ। ਪਤਾ ਨਹੀਂ ਜਦ ਮੈਂ ਸਾਰੀ ਰਿਐਲਿਟੀ ਦੱਸੂੰਗੀ ਬੱਚੇ ਕੀ ਸੋਚਣਗੇ ਰਣਜੀਤ ਬਾਰੇ, ਕੁਝ ਪਤਾ ਨਹੀਂ।
ਦੀਦੀ
ਜਿੱਥੋਂ ਤੱਕ ਮੇਰਾ ਵਿਚਾਰ ਆ, ਮੈਂ ਕੁਝ ਗਲਤ ਨਹੀਂ ਕੀਤਾ ਆਪਣੀ ਲਾਈਫ 'ਚ ਇਹਨਾਂ ਨਾਲ। ਮੈਂ ਤੇ ਹਮੇਸ਼ਾ ਆਪਣੇ ਬੱਚਿਆਂ ਨੂੰ ਹੀ ਚਾਹਿਆ ਨਾ, ਮੈਂ ਕਿਸੇ ਦੇ ਬੱਚੇ ਨੂੰ ਨਹੀਂ ਚਾਹਿਆ। ਇਹ ਮੇਰੇ ਬੱਚੇ ਸੀ, ਮੈਂ ਕੁਝ ਗਲਤ ਨਹੀਂ ਕੀਤਾ।
ਦੀਦੀ
ਪਰ ਫਿਰ ਵੀ ਮੈਨੂੰ ਕਿਤੇ ਨਾ ਕਿਤੇ ਡਰ ਆ ਕਿ ਮੇਰੇ ਬੱਚੇ ਕਿਤੇ ਮੈਨੂੰ ਕਿਸੇ ਗੱਲੋਂ ਗਲਤ ਨਾ ਸਮਝਣ। ਮਸਾਂ ਮਸਾਂ ਮੇਰੇ ਬੱਚੇ ਮੇਰੇ ਕੋਲ ਆਏ ਨੇ।
ਦੀਦੀ, ਤੁਹਾਨੂੰ ਕਿਉਂ ਗਲਤ ਸਮਝਣਗੇ? ਆਪਾਂ ਬਿਠਾ ਕੇ ਉਹਨਾਂ ਨੂੰ ਸਾਰੀ ਗੱਲ ਦੱਸਾਂਗੇ ਕਿ ਉਦੋਂ ਹਾਲਾਤ ਹੀ ਇਦਾਂ ਦੇ ਸੀ ਕਿ ਸਭ ਕੁਝ ਹੋ ਗਿਆ, ਸਭ ਕੁਝ ਦਿੱ-
ਤੈਨੂੰ ਪਤਾ, ਇੱਕ ਮਾਂ ਸਾਰਾ ਕੁਝ ਬਰਦਾਸ਼ਤ ਕਰ ਸਕਦੀ ਹੈ, ਪਰ ਉਹਦੀ ਜਾਨ ਉਹਦੀ ਜਾਨ ਆਪਣੇ ਬੱਚੇ 'ਚ ਹੁੰਦੀ ਹੈ। ਤੈਨੂੰ ਪਤਾ ਉਹਦੇ ਨਾਲ ਜ਼ਿੰਦਗੀ 'ਚ ਜੋ ਮਰਜ਼ੀ ਹੋਈ ਜਾਵੇ ਉਹ ਸਹਿਣ ਕਰ ਲੂਗੀ, ਪਰ ਆਪਣੇ ਬੱਚੇ ਪਿੱਛੇ ਕੁਝ ਨਹੀਂ ਜਰਦੀ ਉਹ, ਉਦੋਂ ਉਹਦੀ ਬੱਸ ਹੋ ਜਾਂਦੀ।
ਚਲੋ ਕੋਈ ਨਾ ਦੀਦੀ, ਹੁਣ ਨਾ ਜਦੋਂ ਫਤਿਹ ਆ ਗਿਆ ਨਾ ਤੇ ਰਣਜੀਤ, ਇਹਨਾਂ ਦੋਵਾਂ ਨੂੰ ਨਾ ਬੈਠ ਕੇ ਸਾਰੀ ਆਪਾਂ ਗੱਲ ਦੱਸ ਦਾਂਗੇ ਕਿ ਕਿੱਦਾਂ ਸਭ ਕੁਝ ਹੋਇਆ, ਸਾਰਾ ਪਿਛਲਾ ਜੋ ਕੁਝ ਵੀ, ਅੰਜੂ ਕਿਉਂ ਆਈ, ਕਿੱਦਾਂ, ਸਾਰਾ ਕੁਝ ਦੱਸਣਾ ਪੈਣਾ ਇਹਨਾਂ ਨੂੰ, ਕਿਉਂਕਿ ਇਹ ਗੱਲਾਂ ਲੁਕਣੀਆਂ ਨਹੀਂ ਹੁਣ, ਉਹਨਾਂ ਨੇ ਪੁੱਛਣੀਆਂ ਹੀ ਆ। ਉਹਨਾਂ ਦੇ ਮਨ 'ਚ ਇਹੋ ਗੱਲ ਬਾਰ-ਬਾਰ ਸਵਾਲ ਆਉਣੇ ਹੀ ਆਉਣੇ ਆ। ਤੇ ਮੇਰੀ ਗੱਲ ਇੱਕ ਹੋਰ, ਸੁਖਮਨ ਨੂੰ ਵੀ ਦੱਸਣਾ ਹੀ ਪੈਣਾ, ਨਹੀਂ ਤੇ ਉਹਨੇ ਕਹਿਣਾ ਮੈਂ ਤੇ ਇਹਨਾਂ ਦੋਵਾਂ ਭਰਾਵਾਂ ਤੋਂ ਵੱਡੀ ਸੀ ਤੇ ਮੈਨੂੰ ਕਿਸੇ ਗੱਲ ਦਾ ਨਹੀਂ ਪਤਾ, ਤੁਸੀਂ ਵੈਸੇ ਵੀ ਮੈਨੂੰ ਮੇਰੇ ਕੱਦ ਕਰਕੇ ਨਾ ਛੋਟਾ ਕਹਿ ਕੇ ਤੇ ਮੈਨੂੰ ਹਰ ਕੰਮ 'ਚ ਪਿੱਛੇ ਰੱਖਦੇ ਜੇ।
ਨਾ ਸਿਮਰਤ, ਬੱਚਿਆਂ ਨੂੰ ਇਸ ਕਰਕੇ ਨਹੀਂ ਦੱਸਿਆ ਕਿ ਉਹ ਟੈਨਸ਼ਨ ਲੈਣਗੇ, ਕਈ ਰਿਸ਼ਤਿਆਂ ਨਾਲ ਨਫ਼ਰਤ ਕਰਨ ਲੱਗ ਪੈਣਗੇ। ਮੈਂ ਤੇ ਮੈਂ ਤੇ ਲੁਕਾਉਂਦੀ ਮਰ ਗਈ ਸਾਰਾ ਕੁਝ, ਪਰ ਅੱਜ ਅੱਜ ਜਦੋਂ ਰਣਜੀਤ ਵੱਲ ਵੇਖਣਗੇ ਨਾ, ਸਾਰਾ ਕੁਝ ਪੁੱਛਣਗੇ। ਹੁਣ ਨਹੀਂ ਲੁਕਾ ਸਕਦੇ ਆਪਾਂ ਇਹਨਾਂ ਕੋਲੋਂ ਕੁਝ ਵੀ, ਸਾਨੂੰ ਸਾਰਾ ਕੁਝ ਦੱਸਣਾ ਪੈਣਾ ਹੁਣ।
ਹਾਂ ਦੀਦੀ, ਕੋਈ ਗੱਲ ਨਹੀਂ, ਜਦੋਂ ਤਿੰਨੇ ਬੱਚੇ ਇਕੱਠੇ ਹੁੰਦੇ ਨਾ, ਆਪਾਂ ਤਿੰਨਾਂ ਨੂੰ ਦੱਸ ਦਿਆਂਗੇ।
ਬਸ ਮੈਨੂੰ ਇੱਕੋ ਗੱਲ ਦਾ ਡਰ ਆ ਕਿ ਫਤਿਹ ਕਿਸੇ ਨੂੰ ਗਲਤ ਨਾ ਸਮਝਣ ਲੱਗ ਪਏ। ਫਤਿਹ ਆਪਣੇ ਸਟੈਂਡ ਤੇ ਰਵੇ, ਸਾਰਾ ਕੁਝ ਸਮਝਣ ਦੀ ਕੋਸ਼ਿਸ਼ ਕਰੇ। ਤੈਨੂੰ ਪਤਾ ਥੋੜੀ ਕੀਤਿਆਂ ਗੁੱਸਾ ਕਰਦਾ ਨਹੀਂ, ਤੇ ਜੇ ਗੁੱਸਾ ਚੜ ਜੇ ਫਿਰ ਅਗਲੇ ਨੂੰ ਬਖਸ਼ਦਾ ਨਹੀਂ ਆ।
ਕੁਛ ਨਹੀਂ ਹੁੰਦਾ ਦੀਦੀ ਏਦਾਂ ਦਾ, ਤੁਸੀਂ ਚੰਗਾ ਸੋਚੋ, ਆਪੇ ਪਰਮਾਤਮਾ ਚੰਗਾ ਹੀ ਕਰੂਗਾ। ਨਾਲੇ ਇੱਕ ਗੱਲ ਹੋਰ ਯਾਰ, ਆ ਸੁਖਮਨ ਨੂੰ ਨਾ ਤੁਸੀਂ ਖੁਦ ਇਹਨੂੰ ਸਮਝਾਓ, ਮੇਰੀ ਤੇ ਗੱਲ ਕੋਈ ਸੁਣਦੀ ਨਹੀਂ ਆ। ਅੱਜ ਜੇ ਹੁਣ ਉਦੋਂ ਤੁਸੀਂ ਕਿਹਾ ਨਾ ਕਿ ਫੰਕਸ਼ਨ ਉੱਤੇ ਸੂਟ ਪਾ ਕੇ ਜਾਣੇ ਆ, ਆ ਸੂਟ ਉਦੋਂ ਦਾ ਵੇਖ ਲਓ, ਮੈਂ ਫੇਰ ਦੁਬਾਰਾ ਸਟਿਚ ਕਰਾ ਕੇ ਫੇਰ ਮੈਨੂੰ ਕਿਹਾ ਪਾ ਕੇ ਜਾ, ਕਹਿੰਦੀ ਨਹੀਂ ਮੰਮਾ ਮੈਂ ਜੀਨ ਹੀ ਪਾ ਕੇ ਜਾਣੀ ਆ, ਫੇਰ ਜੀਨਾਂ ਚੁੱਕ ਲਿਆਈ ਜੇ। ਇਹਨੂੰ ਥੋੜੀ ਬਹੁਤੀ ਨਾ ਤੁਸੀਂ ਆਪ ਮੱਤ ਦਿਆ ਕਰੋ, ਮੇਰੀ ਤੇ ਆਖੇ ਬਿਲਕੁਲ ਨਹੀਂ ਮੰਨਦੀ।
ਚੱਲ ਕੋਈ ਗੱਲ ਨਹੀਂ, ਮੈਂ ਪਿਆਰ ਨਾਲ ਸਮਝਾਵਾਂਗੀ। ਬਾਕੀ ਸਿਮਰਤ, ਪਾ ਲੈਣ ਦੇ ਵਿਚਾਰੀ ਨੂੰ ਜੀਨ ਵੀ, ਮੁੜ ਕੇ ਅਗਲੇ ਘਰ ਜਾਣਾ ਧੀ ਨੇ, ਪਤਾ ਨਹੀਂ ਕੀ ਖਵਾਇਸ਼ਾਂ ਪੂਰੀਆਂ ਹੋਣੀਆਂ ਕੀ ਨਹੀਂ। ਰੱਬ ਸੁੱਖ ਦਵੇ, ਪਰ ਫਿਰ ਵੀ ਕੋਈ ਪਤਾ ਨਹੀਂ ਹੁੰਦਾ ਜ਼ਿੰਦਗੀ ਨੇ ਕਿਹੜਾ ਮੋੜ ਲੈਣਾ ਵਾ। ਆ ਮੇਰੇ ਵਾਲੀ ਵੇਖ ਲਾ, ਸਾਰੀ ਜ਼ਿੰਦਗੀ ਮੇਰੀ ਕਿੱਦਾਂ ਲੰਘੀ।
ਕੋਈ ਗੱਲ ਨਹੀਂ ਦੀਦੀ, ਸਭ ਕੁਝ ਸਹੀ ਹੋਊ।
ਕਹਿੰਦੇ ਆ ਨਾ, ਧੀਆਂ ਦੇ ਸੁਪਨੇ ਪੇਕਿਆਂ ਨੂੰ ਵੀ ਪੂਰੇ ਕਰਨੇ ਚਾਹੀਦੇ ਆ। ਬਸ ਇਹੋ ਗੱਲ ਨਹੀਂ ਕਰ ਦੇਣੀ ਚਾਹੀਦੀ ਕਿ ਕੋਈ ਗੱਲ ਨਹੀਂ, ਜਦੋਂ ਵਿਆਹ ਹੋਊਗਾ ਨਾ ਉਦੋਂ ਕਰ ਲਿਓ ਸੁਪਨੇ ਪੂਰੇ। ਕੋਈ ਪਤਾ ਨਹੀਂ ਵਿਆਹ ਤੋਂ ਬਾਅਦ ਕੀ ਸੁਪਨੇ ਪੂਰੇ ਹੋਣੇ ਤੇ ਕੀ ਨਹੀਂ, ਇਹ ਕੋਈ ਨਹੀਂ ਜਾਣਦਾ। ਹਰ ਮਾਂ ਪਿਓ ਚਾਹੁੰਦਾ ਹੈ ਕਿ ਮੇਰੀ ਧੀ ਸੁਖੀ ਵਸੇ, ਵਧੀਆ ਘਰ ਜਾਵੇ, ਉਹਦੇ ਸਾਰੇ ਸੁਪਨੇ ਪੂਰੇ ਹੋਣ, ਪਰ ਕਿਸਮਤ ਨੇ ਕੀ ਕਰਨਾ ਹੈ ਇਹ ਕਿਸੇ ਨੂੰ ਨਹੀਂ ਪਤਾ।
ਕੋਈ ਗੱਲ ਨਹੀਂ, ਚਲੋ ਹੁਣ ਵੇਖ ਲਈਏ ਰਸੋਈ ਦਾ ਵੀ, ਕਿੰਨਾ ਚਿਰ ਹੋ ਗਿਆ ਆਪਾਂ ਨੂੰ ਇੱਥੇ ਬੈਠੇ ਨੂੰ ਗੱਲਾਂ ਕਰਦੇ ਨੂੰ।
ਮੈਂ ਵੇਖਾਂ ਰਣਜੀਤ ਆਇਆ ਕਿ ਨਹੀਂ ਵਾਪਸ।
ਜਾਓ ਫੇਰ ਉਹਦੇ ਵੱਲ ਕੋਈ ਹੋਰ ਕੰਮ ਕਰ ਲਓ, ਕਿ ਜਦੋਂ ਰਣਜੀਤ ਨੂੰ ਹੀ ਵੇਖਣਾ ਵਾ, ਆ ਜਾਂਦਾ ਵਾ। ਇਹਨਾਂ ਨੂੰ ਵੀ ਨਾ ਬਸ ਨਿੱਕੀ ਜਿਹੀ ਕੋਈ ਗੱਲ ਹੋਈ ਨਹੀਂ ਘਰ 'ਚ ਤੇ ਸਿਰਫ ਟੈਨਸ਼ਨ ਲੈ ਕੇ ਬਹਿ ਗਏ।
ਅੰਜੂ, ਹੁਣ ਮੈਂ ਇਹਦਾ ਕੀ ਕਰਾਂ?
ਅੰਜੂ,
ਮੇਰਾ ਰਣਜੀਤ ਕਿੱਥੇ ਹੈਗਾ ਵਾ? ਮੇਰਾ ਰਣਜੀਤ ਕਿੱਥੇ ਹੈਗਾ ਵਾ? ਮੇਰਾ ਰਣਜੀਤ ਕਿੱਥੇ ਹੈਗਾ ਵਾ?
ਅੰਜੂ, ਸਾਂਭ ਆਪਣੇ ਆਪ ਨੂੰ।
ਨਹੀਂ,
ਰਣਜੀਤ ਨਹੀਂ ਆਇਆ,
ਮੇਰਾ ਰਣਜੀਤ ਆਇਆ ਸੀ।
ਨਹੀਂ ਆਇਆ।
ਤੂੰ ਵੀ ਨਹੀਂ ਚਾਹੁੰਦੀ, ਤੂੰ ਵੀ ਨਹੀਂ ਚਾਹੁੰਦੀ। ਚਲੀ ਜਾ, ਚਲੀ ਜਾ, ਤੂੰ ਵੀ ਚਲੀ ਜਾ ਇੱਥੋਂ। ਮੈਨੂੰ ਮੇਰਾ ਰਣਜੀਤ ਚਾਹੀਦਾ ਬਸ, ਮੈਨੂੰ ਮੇਰਾ ਰਣਜੀਤ ਚਾਹੀਦਾ ਬਸ।
ਚੱਲ ਉੱਠ, ਅੰਦਰ ਚੱਲੀਏ। ਅੰਜੂ,
ਪਿੱਛੇ ਹੋ ਜਾ ਤੂੰ, ਚਲੀ ਜਾ ਤੂੰ ਵੀ ਇੱਥੋਂ।
ਸਮਝ ਨਹੀਂ ਆ, ਮੈਂ ਜਿੰਨਾ ਸਮਝਾਉਣ ਦੀ ਕੋਸ਼ਿਸ਼ ਕਰਦੀ ਆ। ਦੁੱਖ ਮੈਨੂੰ ਵੀ ਆ, ਮੈਂ ਤੇਰੀ ਹਾਲਤ ਨਹੀਂ ਵੇਖ ਸਕਦੀ, ਪਰ ਕੀ ਕਰੀਏ, ਕੁਛ ਹੱਲ ਹੈਗਾ? ਇਹ ਤਾਂ ਅੱਗੇ ਹੈਗਾ, ਤੂੰ ਬਿਮਾਰ ਹੋ ਜਾਏਂਗੀ, ਤੈਨੂੰ ਕੁਛ ਹੋਣਾ, ਉਹਨੂੰ ਕੋਈ ਫਰਕ ਪੈਣਾ?
ਮੈਨੂੰ ਰਣਜੀਤ ਲਿਆ ਦੇ ਬਸ, ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੈਨੂੰ ਕੁਛ ਨਹੀਂ ਹਰਮਨ ਚਾਹੀਦਾ। ਨਹੀਂ ਤੇ ਮੈਨੂੰ ਜ਼ਹਿਰ ਦੇ ਦੇ, ਮੈਂ ਖਾ ਕੇ ਮਰ ਜਾਨੀ ਆ।
ਅੰਜੂ, ਪਾਗਲ ਹੋ ਗਈ ਐ। ਨਹੀਂ ਤੂੰ ਮਰ ਜਾਏਂਗੀ, ਹੱਲ ਹੈਗਾ? ਉਹਨਾਂ ਨੂੰ ਕੋਈ ਫਰਕ ਪੈਣਾ?
ਕਿਸੇ ਨੂੰ ਨਾ ਪਵੇ, ਜਿੰਨੂੰ ਮੈਂ ਗਲ ਨਾਲ ਲਾ ਕੇ ਪਾਲ ਲਿਆ ਉਹਨੂੰ ਨਹੀਂ ਫਰਕ ਪੈਂਦਾ, ਤੇ ਮੈਨੂੰ ਕਿਸੇ ਨਾਲ ਕੀ ਮੋਹ ਹੈ? ਮੈਨੂੰ ਤੇ ਮੇਰੇ ਰਣਜੀਤ ਨਾਲ ਬਸ ਮੋਹ ਹੈ।
ਪਹਿਲਾਂ ਤੂੰ ਆਪਣਾ ਆਪ ਤੇ ਸਾਂਭ, ਆਪਣੇ ਆਪ ਨੂੰ ਸਹੀ ਕਰ, ਫਿਰ ਆਪਾਂ ਜਾਵਾਂਗੇ ਪੰਜਾਬ ਨੂੰ ਲੈਣ, ਫਿਰ ਆਪਾਂ ਰਣਜੀਤ ਨੂੰ ਲੈਣ ਜਾਵਾਂਗੇ। ਤੂੰ ਆਪਣੇ ਆਪ ਨੂੰ ਸਹੀ ਕਰੇਂਗੀ, ਫੇਰ ਹੀ ਜਾਣ ਜੋਗੀ ਹੋਏਂਗੀ। ਮੈਂ ਜਾਊਂਗੀ ਤੇਰੇ ਨਾਲ। ਹਾਂ।
ਤੂੰ ਮੈਨੂੰ ਲੈ ਕੇ ਜਾਏਂਗੀ?
ਹਾਂ, ਲੈ ਕੇ ਜਾਊਂਗੀ।
ਰਣਜੀਤ ਕੋ ਲੈ ਕੇ ਜਾਏਂਗੀ?
ਹਾਂ, ਮੈਂ ਲੈ ਕੇ ਜਾਊਂਗੀ। ਅੱਜ ਤੱਕ ਤੇਰਾ ਸਾਥ ਦਿੱਤਾ ਨਾ ਹਰ ਕੰਮ 'ਚ, ਗਾੜੀ ਵੀ ਦਊਂਗੀ। ਮੈਂ ਰਣਜੀਤ ਲੈ ਕੇ ਆਊਂਗੀ।
ਹਾਂ, ਚੱਲ ਚੱਲ ਚਲੀਏ ਫਿਰ ਹੁਣ, ਚੱਲ ਹੁਣੇ ਚੱਲਦੇ ਆਂ।
ਹਾਂ ਹਾਂ,
ਹੈਂ?
ਨਹੀਂ, ਪਹਿਲਾਂ ਤੂੰ ਪਹਿਲਾਂ ਆਪਣੇ ਆਪ ਨੂੰ ਸਾਂਭ, ਪਹਿਲਾਂ ਕੁਝ ਖਾ।
ਨਹੀਂ
ਉੱਠ ਉੱਠ, ਆਪਾਂ ਅੰਦਰ ਚੱਲੀਏ।
ਨਹੀਂ, ਝੂਠ ਝੂਠ ਬੋਲਦੀ ਤੂੰ, ਤੂੰ ਝੂਠ ਬੋਲਦੀ ਹੈ, ਤੂੰ ਝੂਠ ਬੋਲਦੀ।
ਮੈਂ ਝੂਠ ਨਹੀਂ ਬੋਲਦੀ।
ਮੈਂ ਆਪੇ ਚਲੀ ਜਾਵਾਂਗੀ, ਮੈਂ ਚਲੀ ਜਾਵਾਂਗੀ, ਮੈਂ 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 ਖੁਦ ਚਲੀ ਜਾਵਾਂਗੀ। ਮੈਂ ਮੈਂ ਨਹੀਂ ਨਹੀਂ, ਮੈਂ ਆਪਣੇ ਰਣਜੀਤ ਕੋਲ ਚਲੀ ਜਾਵਾਂਗੀ, ਮੈਂ ਚਲੀ ਜਾਵਾਂਗੀ, ਮੈਂ ਚਲੀ ਜਾਵਾਂਗੀ।
ਅੰਜੂ, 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 ਓ ਅੰਜੂ, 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 ਹੁਣ ਮੈਂ ਕੀ ਕਰਾਂ?
ਅੰਜੂ, ਕੀ ਹਾਲ ਬਣਾ ਲਈ ਤੂੰ ਉਹਦੇ ਬਦਲੇ ਲੱਗ ਕੇ ਆਪਣੇ? ਮੈਂ ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਅੱਜ ਤੱਕ ਮੈਂ ਤੈਨੂੰ ਕਦੀ ਨਹੀਂ ਕੁਛ ਕਿਹਾ। ਅੱਜ ਮੈਂ ਤੇਰੇ ਨਾਲ ਗੁੱਸਾ ਵੀ ਕੀਤਾ, ਤੈਨੂੰ ਮਾਰਿਆ ਵੀ, ਮੈਨੂੰ ਮਾਫ ਕਰੀ। ਮੈਂ ਤੈਨੂੰ ਇੰਨਾ ਪਿਆਰ ਕਰਦੀ ਹਾਂ ਤੇ ਤੂੰ ਕਿੰਨਾ ਉਹਦੇ ਨਾਲ ਪਿਆਰ ਕਰਦੀ ਹੋਏਂਗੀ। ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫ ਕਰੀ। ਅੱਜ ਮੈਂ ਰੱਬ ਨੂੰ ਪੁੱਛਣਾ ਹੈ ਕਿ ਕੀ ਗਲਤੀ ਸੀ ਇਹਦੀ। ਅੱਜ ਮੈਂ ਸਵਾਲ ਕਰਨੇ ਨੇ ਰੱਬ ਨੂੰ, ਕੀ ਕਸੂਰ ਸੀ? ਇੱਕ ਮਾਂ ਨੇ, ਮਾਂ ਹੀ ਨਾ ਬਸ, ਹੋਰ ਤੇ ਕੋਈ ਕਸੂਰ ਨਹੀਂ ਤੇਰਾ। ਹੇ ਵਾਹਿਗੁਰੂ, ਇਹ ਕੀ ਹੋ ਰਿਹਾ ਹੈ? ਮੈਨੂੰ ਤਾਂ ਕੁਝ ਸਮਝ ਨਹੀਂ ਆ ਰਹੀ। ਇੱਕ ਮਾਸਾ ਜੀ ਨੇ ਬੱਚੇ ਨੂੰ ਜੇ ਪਾਲ ਹੀ ਲਿੱਤਾ ਤੇ ਅੱਜ ਐਡਾ ਵੱਡਾ ਕਿਹੜਾ ਗੁਨਾਹ ਹੋ ਗਿਆ ਕਿ ਅੱਜ ਉਹਦੀ ਉਹ ਹਾਲਤ ਹੋ ਗਈ ਜੋ ਮੇਰੇ ਕੋਲ ਦੇਖੀ ਨਹੀਂ ਜਾ ਰਹੀ। ਪਲੀਜ਼ ਪਰਮਾਤਮਾ, ਕੁਛ ਤੇ ਕਰ। ਮੈਂ ਮੰਨਦੀ ਹਾਂ ਉਹਨੇ ਗਲਤੀ ਕੀਤੀ ਆ, ਪਰ ਗਲਤੀ ਪਹਿਲਾਂ ਉਹਨਾਂ ਵੀ ਤੇ ਕੀਤੀ ਆ ਨਾ। ਬੱਚਾ ਚੁੱਕਣ ਲਈ ਮਜਬੂਰ ਵੀ ਤਾਂ ਉਹਨਾਂ ਨੇ ਹੀ ਕੀਤਾ ਨਾ। ਰਣਜੀਤ ਨੇ ਉਹ ਸੁਪਨੇ ਵਿਖਾ ਦਿੱਤੇ ਕਿ ਉਹਨਾਂ ਸੁਪਨਿਆਂ ਵਿੱਚ ਬਸ ਸਾਰਾ ਕੁਝ ਭੁੱਲ ਗਈ। ਬੰਟੀ ਨੇ ਧੋਖਾ ਕੀਤਾ ਪਹਿਲਾਂ, ਜ਼ਿੰਦਗੀ ਵਿੱਚ ਚਲਦੀ ਪਈ ਸੀ ਸਾਰਾ ਕੁਝ, ਪਰ ਬੰਟੀ ਵੀ ਬਸ ਉਹਨੂੰ ਮਤਲਬ ਲਈ ਰੱਖਿਆ ਹੋਇਆ ਸੀ, ਬਸ ਪੈਸਾ ਤੇ ਚੱਲਦੀ ਰਹੀ। ਬਾਅਦ ਚੋਂ ਰਣਜੀਤ ਉਹਦੀ ਜ਼ਿੰਦਗੀ 'ਚ ਆਇਆ। ਜ਼ਿੰਦਗੀ 'ਚ ਵੀ ਤਾਂ ਉਹ ਖੁਦ ਲੈ ਕੇ ਗਏ ਸੀ ਨਾ, ਉਹ ਆਪਣੀ ਮਰਜ਼ੀ ਨਾਲ ਤਾਂ ਨਹੀਂ ਗਈ ਸੀ। ਉਹਨੂੰ ਉਹ ਸੁਪਨੇ ਵਿਖਾਏ ਜਿਹੜੇ ਉਹਨੇ ਕਦੇ ਸੋਚੇ ਵੀ ਨਹੀਂ ਸੀ, ਨਾ ਵੇਖੇ ਸੀ, ਇੱਕ ਉਮੀਦ ਦਿੱਤੀ। ਪਰ ਰਣਜੀਤ ਰਣਜੀਤ ਕਿਹੜਾ ਸਹੀ ਨਿਕਲਿਆ? ਉਹਨੇ ਵੀ ਤਾਂ ਗਲਤੀ ਕੀਤੀ। ਉਹਨੇ ਜਦੋਂ ਵੇਖਿਆ ਕਿ ਮੇਰੀ ਮੇਰੇ ਘਰ ਖੁਸ਼ੀ ਆ ਗਈ ਹੈ, ਮੇਰੀ ਵਾਈਫ ਪ੍ਰੈਗਨੈਂਟ ਹੋ ਗਈ ਹੈ, ਉਹਨੂੰ ਧੋਖਾ ਦੇਤਾ, ਉਹਨੂੰ ਛੱਡਤਾ। ਇੱਕ ਕੰਮ ਵਾਲੀ ਬਣਾ ਕੇ ਰੱਖਿਆ ਘਰ ਵਿੱਚ ਬਸ ਬੱਚੇ ਸਾਂਭਣ ਵਾਸਤੇ। ਪਰ ਕਿਉਂ ਪਰਮਾਤਮਾ, ਇੰਨਾ ਕੁਝ ਹੋਇਆ ਪਰ ਉਹਨੇ ਫਿਰ ਵੀ ਹੌਸਲਾ ਨਹੀਂ ਹਾਰਿਆ। ਫਿਰ ਵੀ ਉਹਨੇ ਸ਼ੰਮੀ ਨੂੰ ਬੜੇ ਪਿਆਰ ਨਾਲ ਸਾਂਭਿਆ, ਸਾਰਾ ਕੁਝ ਕੀਤਾ ਬਸ ਬੱਚਿਆਂ ਕਰਕੇ, ਕਿਉਂਕਿ ਉਹ ਰਣਜੀਤ ਨੂੰ ਰਣਜੀਤ ਨੂੰ ਇੰਨਾ ਪਿਆਰ ਕਰਦੀ ਸੀ ਕਿ ਉਹਦੇ ਕਰਕੇ ਉਹ ਬੱਚਿਆਂ ਨੂੰ ਵੀ ਸਾਂਭਣ ਲਈ ਮਜਬੂਰ ਹੋ ਗਈ, ਕਿ ਉਹਦੀ ਖੁਸ਼ੀ ਬਣ ਗਈ ਉਹ। ਪਰਮਾਤਮਾ, ਸ਼ੰਮੀ ਦੀ ਝੋਲੀ ਵਿੱਚ ਵੀ ਤੁਸੀਂ ਦੋ ਬੱਚੇ ਪਾਏ, ਇੱਕ ਬੱਚਾ ਵੀ ਤਾਂ ਦੇ ਸਕਦੇ ਸੀ ਨਾ, ਪਰ ਤੁਸੀਂ ਦੋ ਦਿੱਤੇ। ਸ਼ਾਇਦ ਉਹ ਇੱਕ ਅੰਜੂ ਦਾ ਹੀ ਸੀ। ਉਹ ਬਗਾਨੇ ਬੋਟ ਨੂੰ ਸਾਰੀ ਉਮਰ ਪਾਲਦੀ ਰਹੀ, ਅਠਾਰਾਂ ਉੱਨੀ ਸਾਲ ਦਾ ਬੱਚਾ ਕੀਤਾ ਤੇ ਅੱਜ ਫੇਰ ਉਹਦੇ ਕੋਲ ਵਾਪਸ ਚਲਾ ਗਿਆ। ਇਹਦਾ ਕੀ ਆ? ਇਹ ਪਹਿਲਾਂ ਵੀ ਇਕੱਲੀ ਸੀ, ਅੱਜ ਫੇਰ ਇਕੱਲੀ।
ਹੇ ਮਾਲਕਾ, ਕਿਰਪਾ ਕਰ ਉਹਦੇ ਤੇ। ਕੀ ਕਸੂਰ ਕੀਤਾ ਉਹਨੇ? ਬਸ ਉਸ ਘਰ ਚੋਂ ਬੱਚਾ ਹੀ ਲੈ ਕੇ ਆਈ, ਉਹਦੇ ਵਿੱਚ ਕੀ ਗਲਤੀ ਹੋ ਗਈ? ਪਰ ਅੱਜ ਜੋ ਉਹਦੀ ਹਾਲਤ ਹੈ ਨਾ, ਉਹ ਮੇਰੇ ਕੋਲ ਵੇਖੀ ਨਹੀਂ ਜਾਂਦੀ। ਮੈਨੂੰ ਬੜਾ ਤਰਸ ਆ ਰਿਹਾ। ਜੇ ਅੱਜ ਉਹ ਬੱਚਾ ਲੈ ਹੀ ਆਈ ਸੀ ਤਾਂ ਉਹਨੂੰ ਵਾਪਸ ਕਿਉਂ ਲੈ ਕੇ ਗਿਆ ਪਰਮਾਤਮਾ? ਉਹ ਚਲਾ ਗਿਆ, ਉਹ ਉਹਨਾਂ ਵਿੱਚ ਖੁਸ਼ ਹੈ। ਉਸ ਮਾਂ ਦੀਆਂ ਅਰਦਾਸਾਂ ਤਾਂ ਪੂਰੀਆਂ ਹੋਈਆਂ, ਪਰ ਇਸ ਮਾਂ ਦਾ ਕੀ, ਜਿਹਨੇ ਅਠਾਰਾਂ ਉੱਨੀ ਸਾਲ ਦਾ ਕੀਤਾ ਪਰ ਉਹਨੇ ਆਪਣੀ ਜ਼ਿੰਦਗੀ ਨਹੀਂ ਵੇਖੀ। ਹਾਲਤ ਵੇਖਦਾ ਪਿਆ ਨਾ ਉਹਦੀ, ਮੇਰੇ ਕੋਲ ਦੀ ਇਹ ਹਾਲਤ ਨਹੀਂ ਵੇਖੀ ਜਾਂਦੀ। ਪਾਗਲ ਹੋ ਗਈ ਹੈ ਪਰਮਾਤਮਾ, ਮੈਂ ਕੀ ਕਰਾਂ? ਉਹਨੂੰ ਤਾਂ ਜ਼ਿੰਦਗੀ 'ਚ ਕਦੀ ਸੁੱਖ ਆਇਆ ਹੀ ਨਾ, ਨਾ ਮਾਂ ਪਿਓ ਦਾ, ਨਾ ਬੰਦੇ ਦਾ, ਨਾ ਬੱਚੇ ਦਾ। ਜੇ ਬੱਚੇ ਦਾ ਮਿਲਿਆ ਹੀ ਮਿਲਿਆ ਤਾਂ ਅੱਜ ਉਹਨੂੰ ਛੱਡ ਕੇ ਚਲਾ ਗਿਆ। ਕੀ ਪਰਮਾਤਮਾ ਤੂੰ ਵੇਖ ਸਕਦਾ ਇਸ ਉਸ ਇਸ ਹਾਲਤ 'ਚ ਉਹਨੂੰ? ਉਹ ਰੋਜ਼ ਮਰ ਰਹੀ ਹੈ। ਜਾਂ ਤਾਂ ਉਹਨੂੰ ਮਾਰ ਦੇ ਤੇ ਜਾਂ ਉਹਨੂੰ ਉਹਦਾ ਬੱਚਾ ਵਾਪਸ ਕਰ ਦੇ। ਉਸ ਮਾਂ ਨੂੰ ਤੇ ਬੱਚਾ ਦੇ ਦਿੱਤਾ, ਇਹਦਾ ਕੀ ਹੈ? ਇੱਕ ਤੂੰ ਉਹਨੂੰ ਪਰ ਵੇਖ ਸਕਦਾ ਪਰਮਾਤਮਾ, ਜਾਂ ਮੈਂ ਉਹਨੂੰ ਵੇਖਣ ਵਾਲੀ, ਹੋਰ ਤੇ ਉਹਦਾ ਅੱਗੇ ਪਿੱਛੇ ਕੋਈ ਵੀ ਨਹੀਂ ਹੈ। ਪਲੀਜ਼ ਮੇਰੀ ਅਰਦਾਸ ਸਵੀਕਾਰ ਕਰੋ।